ਫਗਵਾੜਾ ਨਜ਼ਦੀਕ ਪਿੰਡ ਖਲਿਆਣ ਵਿਖੇ ਬੇਕਾਬੂ ਥਾਰ ਚਾਲਕ ਵੱਲੋਂ ਹਵੇਲੀ ਦੇ ਬਾਹਰ ਖੜੀ ਗੱਡੀ ਨੂੰ ਟੱਕਰ ਮਾਰ ਦੇਣ ਤੋਂ ਬਾਅਦ ਥਾਰ ਤੇ ਪਲਟਣ ਦੀ ਸੂਚਨਾ ਮਿਲੀ ਹੈ। ਜ਼ਿਕਰਯੋਗ ਹੈ ਕਿ ਹਾਦਸੇ 'ਚ ਥਾਰ ਸਵਾਰ ਤਿੰਨ ਵਿਅਕਤੀਆਂ ਦੇ ਮਾਮੂਲੀ ਸੱਟਾਂ ਵੱਜੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਇੰਦਰਜੀਤ ਸਿੰਘ ਵਾਸੀ ਖਲਿਆਣ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਦਵਿੰਦਰ ਸਿੰਘ ਨੇ ਹਵੇਲੀ ਦੇ ਬਾਹਰ ਟਾਟਾ ਸੁਮੋ ਗੱਡੀ ਖੜੀ ਕੀਤੀ ਸੀ ਕਿ ਉਸੇ ਦੌਰਾਨ ਪਾਂਸਟਾ ਵੱਲ ਜਾ ਰਹੀ ਤੇਜ਼ ਰਫ਼ਤਾਰ ਥਾਰ ਦੇ ਚਾਲਕ ਨੇ ਆਪਣੀ ਗੱਡੀ ਸਾਈਡ ਤੇ ਖੜੀ ਟਾਟਾ ਸੁਮੋ ਵਿੱਚ ਮਾਰ ਦਿੱਤੀ, ਜਿਸ ਤੋਂ ਬਾਅਦ ਥਾਰ ਪਲਟੀਆਂ ਖਾਂਦੀ ਹੋਈ ਕਾਫੀ ਦੂਰ ਜਾ ਕੇ ਦਰਖਤ ਨਾਲ ਟਕਰਾ ਕੇ ਪਲਟ ਗਈ। ਹਾਦਸੇ ਵਿੱਚ ਥਾਰ ਸਵਾਰ ਤਿੰਨ ਵਿਅਕਤੀਆਂ ਦੇ ਮਾਮੂਲੀ ਸੱਟਾਂ ਵੱਜੀਆਂ, ਜਦਕਿ ਦੋਵੇਂ ਵਾਹਨ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਉਨ੍ਹਾਂ ਦੱਸਿਆ ਕਿ ਉਕਤ ਹਾਦਸੇ ਦੀ ਸਾਰੀ ਘਟਨਾ CCTV ਵਿੱਚ ਵੀ ਕੈਦ ਹੋ ਗਈ, ਜਿਸ ਸੰਬੰਧੀ ਪੁਲਿਸ ਥਾਣੇ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਇੰਦਰਜੀਤ ਜੀ, ਕੀ ਮਾਮਲਾ ਆ? ਗੱਡੀ ਇੱਥੇ ਖੜੀ ਹੈ।
ਮਾਮਲਾ ਇੱਦਾਂ ਹੋਇਆ ਜੀ, ਅਸੀਂ ਮੈਂ ਇੱਥੇ ਸਾਈਡ 'ਤੇ ਖੜਾ ਸੀਗਾ ਅਤੇ ਗੱਡੀ ਬੜੀ ਤੇਜ਼ ਰਫ਼ਤਾਰ ਨਾਲ ਆਈ ਆ, ਜਿਹਦੇ ਵਿੱਚ ਤਿੰਨ ਮੁੰਡੇ ਸਵਾਰ ਸੀਗੇ।
ਜੀ। ਜੀ। ਤੇ ਕਿਹੜੀ ਗੱਡੀ ਆ ਉਹ ਜੀ?
ਥਾਰ ਗੱਡੀ ਆ ਇਹ।
ਅੱਛਾ ਜੀ।
ਇਹ ਆਪਣਾ ਪਿੰਡ ਮਾਲਪੁਰ ਦੱਸਦੇ, ਮਾਲਪੁਰ ਕੋਟ ਦੇ ਆ।
ਜੀ।
ਦੋ ਮੁੰਡੇ ਕੋਟ ਦੇ ਆ, ਇੱਕ ਮਾਲਪੁਰ ਦਾ ਆ।
ਅੱਛਾ ਜੀ।
ਸਾਡੀ ਗੱਡੀ ਉੱਥੇ ਖੜੀ ਸੀ ਸਾਈਡ 'ਤੇ, ਸਾਡੀ ਆਪਣੀ ਜਗ੍ਹਾ 'ਤੇ।
ਜੀ।
ਸਾਡੀ ਗੱਡੀ ਦੇ ਵਿੱਚ ਬੜੀ ਤੇਜ਼ ਰਫ਼ਤਾਰ ਨਾਲ ਇਹ ਗੱਡੀ ਆ ਕੇ ਟੱਕਰ ਮਾਰੀ ਆ, ਜੋ ਕਿ ਪਲਟੀ ਹੋ ਗਈ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਆ।
ਜੀ, ਇਹ ਕਿਹੜੀ ਜਗ੍ਹਾ ਇਹ ਐਕਸੀਡੈਂਟ ਹੋਇਆ ਜੀ?
ਇਹ ਰਾਮ ਇਹ ਪੰਜ ਸਟਾਰ ਰੋਡ ਆ ਇਹ।
ਜੀ।
ਹਾਂਜੀ। ਅਤੇ ਇਹ ਥਾਂ ਹੈਗਾ ਦਵਿੰਦਰ ਸਿੰਘ ਸਰਪੰਚ, ਸਾਬਕਾ ਸਰਪੰਚ ਸੀਗਾ।
ਤਾਂ ਕਿਹਨਾਂ ਦਾ ਥਾਂ ਹੈ ਇਹ? ਜੀ। ਤੇ ਕੋਈ ਬੰਦਿਆਂ ਦੇ ਸੱਟਾਂ ਸੁੱਟਾਂ ਵੀ ਲੱਗੀਆਂ ਜੀ?
ਜਿਹੜੇ ਗੱਡੀ 'ਚ ਸਵਾਰ ਸੀ ਉਹਨਾਂ ਦੇ ਲੱਗੀਆਂ, ਸਾਡੀ ਗੱਡੀ ਤਾਂ ਖਾਲੀ ਸੀ।
ਥਾ ਥਾਰ ਵਾਲਿਆਂ ਦੇ।
ਥਾਰ ਗੱਡੀ 'ਚ ਜਿਹੜੇ ਸਵਾਰ
ਤੇ ਤੁਹਾਡੀ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਉਹਦਾ ਫੁੱਲ ਡੈਮੇਜ ਹੋ ਗਿਆ।
ਤੇ ਹੁਣ ਕਿੱਦਾਂ ਪੁਲਿਸ ਨੂੰ ਕੋਈ ਦੱਸਿਆ ਜੀ ਇਹਦੇ ਬਾਰੇ?
ਪੁਲਿਸ ਨੂੰ ਇਨਫੋਰਮ ਕੀਤਾ, ਹਜੇ ਤੱਕ ਪਹੁੰਚੀ ਨਹੀਂ।
ਕਿੰਨਾ ਚਿਰ ਹੋ ਗਿਆ ਪੁਲਿਸ ਨੂੰ ਦੱਸਿਆ ਨੂੰ?
ਜਦੋਂ ਐਕਸੀਡੈਂਟ ਹੋਇਆ ਤਾਂ ਨਾਲ ਹੀ ਕਰਤਾ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਇਹ ਜਿਹੜੀ ਡਰਾਈਵਿੰਗ ਕਰਦੇ ਮੁੰਡੇ ਬੜੀ ਅਣਗਹਿਲੀ ਨਾਲ ਕਰਦੇ ਆ ਤੇ ਸਾਨੂੰ ਲੱਗਦਾ ਕਿ ਇਹਨਾਂ ਨੇ ਨਸ਼ਾ ਕੀਤਾ।
ਜੀ। ਜੀ।
ਮੇਨ ਗੱਲ
ਇਹ ਇਦਾਂ ਦੇ ਬੰਦੇ ਜਿਹੜੇ ਨਸ਼ਾ ਕਰਕੇ ਡਰਾਈਵਿੰਗ ਕਰਦੇ, ਇਦਾਂ ਦੇ ਅਨਸਰਾਂ ਤੇ ਰੋਕ ਲਾਉਣੀ ਚਾਹੀਦੀ ਪੁਲਿਸ ਨੂੰ।
ਮੇਨ ਗੱਲ ਇਹ ਹੈ ਜੀ, ਇਹ ਕਾਲਜ ਦੇ ਵਿੱਚ ਪੜ੍ਹਨ ਆਉਂਦੇ ਇੱਥੇ।
ਜੀ, ਇਹ ਕਿਹੜਾ ਕਾਲਜ ਹੈ ਜੀ?
ਇਹ ਰਾਮਗੜ੍ਹੀਆ I T I Khalian.
ਠੀਕ ਹੈ, ਖਲਿਆਣ ਵਾਲਾ। ਜੀ।
ਉਧਰ ਪੁਲਿਸ ਮੁਲਾਜ਼ਮ ਗੁਰਚਰਨ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਥਾਰ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਗੁਰਚਰਨ ਸਿੰਘ।
ਅਹ ਕਿੱਥੇ ਲੱਗੇ ਹੋਏ ਹੋ ਜੀ?
ਚੌਂਕੀ ਪਾਂਸਟਾ ਜੀ।
ਤਾਂ ਗੁਰਚਰਨ ਸਿੰਘ ਜੀ, ਇੱਥੇ ਇੱਕ ਇੱਕ ਥਾਰ ਗੱਡੀ ਦਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮੌਕੇ ਤੇ ਪਹੁੰਚੇ ਹੋ।
ਹਾਂਜੀ ਸਰ, ਪੈਲਸ ਦੇ ਲਾਗੇ ਐਕਸੀਡੈਂਟ ਹੋਇਆ ਜੀ। ਥਾਰ ਗੱਡੀ ਨੇ ਗੱਡੀ ਨੂੰ ਐਕਸੀਡੈਂਟ ਕੀਤਾ ਜੀ, ਜਿਹਦੇ ਵਿੱਚ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ, ਸੋਮੋ ਗੱਡੀ ਦਾ।
ਅਹ ਸੋਮੋ ਖੜੀ ਸੀਗੀ ਜੀ?
ਹਾਂਜੀ, ਖੜੀ ਗੱਡੀ 'ਚ ਮਾਰਿਆ ਜੀ।
ਸ- ਖੜੀ ਗੱਡੀ 'ਚ ਮਾਰਿਆ। ਤੇ ਉਹ ਗੱਡੀ ਦੇ ਵਿੱਚ ਕਿੰਨੇ ਬੰਦੇ ਸੀਗੇ ਜੀ?
ਬੰਦੇ ਸੀ।
ਗੱਡੀ 'ਚ ਤਿੰਨ ਬੰਦੇ ਸੀਗੇ ਜੀ?
ਹਾਂਜੀ ਹਾਂਜੀ।
ਤੇ ਕਿੱਦਾਂ ਸੱਟ ਚੋਟ ਤੋਂ ਬਚਾਇਆ ਜੀ?
ਹਾਂਜੀ, ਬਚਾਅ ਜੀ, ਜਾਨੀ ਨੁਕਸਾਨ ਨਹੀਂ ਹੋਇਆ ਕੋਈ।
ਤੇ ਜ- ਤੇ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਅਫਸਰਾਂ ਨੇ ਆ ਕੇ ਨਾ, ਇੰਚਾਰਜ ਸਾਹਿਬ ਨੇ ਕਾਰਵਾਈ ਕਰ ਲਈ।
ਤੇ ਗੱਡੀ ਜਿਹੜੀ ਆ ਹੁਣ ਤੁਸੀਂ ਕਬਜ਼ੇ 'ਚ ਲੈ ਲਈ ਹੈ?
ਹਾਂਜੀ, ਕਬਜ਼ੇ ਚੌਂਕੀ ਪਾਂਸਟਾ ਜੀ।
ਠੀਕ ਹੈ। ਤੇ ਦੂਜੀ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਜ਼ਿਆਦਾ ਨੁਕਸਾਨ ਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਸਾਢੇ ਪੰਜ।